ਸੋ ਅੰਮ੍ਰਿਤਸਰ ਪਹੁੰਚੇ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਨੂੰ ਮਿਲਣ ਪਹੁੰਚੇ ਹਿਊਮਨ ਰਾਈਟਸ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਜਦੋਂ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ ਬਣਾਉਣ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਅਤੇ ਕੋਹਿਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਸੰਬੰਧੀ ਆਵਾਜ਼ ਚੁੱਕਣ ਦੀ ਗੱਲ ਆਖੀ ਤਾਂ ਉਹਨਾਂ ਕਿਹਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੜਕ ਸੰਬੰਧੀ ਉਹ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਨਾਲ ਜਲਦ ਮੁਲਾਕਾਤ ਕਰਨਗੇ ਅਤੇ ਰਹੀ ਗੱਲ ਸਿੰਘਾਸਨ ਅਤੇ ਕੋਹਿਨੂਰ ਹੀਰਾ ਭਾਰਤ ਵਾਪਸ ਲਿਆਉਣ ਦੀ ਤਾਂ ਉਹਨਾਂ ਕਿਹਾ ਕਿ ਉਹ ਅਜੇ ਭਾਰਤ ਨਹੀਂ ਆਉਣਾ ਚਾਹੀਦਾ ਕਿਉਂਕਿ ਉਸ ਨੂੰ ਲਿਆ ਕੇ ਰੱਖਣਾ ਕਿੱਥੇ ਹੈ। ਜੇਕਰ ਸ਼੍ਰੋਮਣੀ ਕਮੇਟੀ ਖੁਦ ਇਸ ਸੰਬੰਧੀ ਜ਼ਿਆਦਾ ਸੁਹਿਰਦ ਹੈ ਤਾਂ ਖੁਦ ਲਿਆਵੇ।
ਤੇ ਮੈਂ ਜਾ ਕੇ ਦਿੱਲੀ ਜਾਊਂਗਾ ਤੇ ਗਡਕਰੀ ਸਾਹਿਬ ਨੂੰ ਮਿਲ ਕੇ ਜਾਊਂਗਾ।
ਤਾਂ ਕਿਵੇਂ ਵੇਖਦੇ, ਕਿੰਨਾ ਕੁ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਨਾ, ਕਿਉਂਕਿ
ਜ਼ਰੂਰੀ ਹੈ ਜੀ, ਲੋੜ ਹੈ, ਸ਼ਰਧਾਲੂ ਹੈ, ਉਹਨਾਂ ਨੂੰ ਰਾਹ ਸੌਖਾ ਪਊਗਾ। ਹੁਣ ਰੋਪੜ ਨੂੰ ਘੁੰਮ ਕੇ ਆਉਂਦੇ ਆ ਅਨੰਦਪੁਰ ਸਾਹਿਬ, ਅੰਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ।
ਮੰਗ ਪੱਤਰ ਦੇ ਵਿੱਚ ਮਹਾਰਾਜਾ
ਮੇਰੇ ਹਿਸਾਬ ਨਾਲ ਹਾਲੇ ਨਹੀਂ ਆਉਣਾ ਚਾਹੀਦਾ।
ਕੀ ਕਰ
ਔਰ ਕੋਈ ਕਿਹਦੇ ਕੋਲ ਲਿਆ ਕੇ ਰੱਖੋਗੇ?
ਸ਼੍ਰੋਮਣੀ ਕਮੇਟੀ ਜੇਕਰ ਉਸਦੀ ਕੋਈ ਦੇਖ ਰੇਖ ਕਰੇ।
ਇਹ ਠੀਕ, ਇਹ ਜਾਂ ਤਾਂ ਸ਼੍ਰੋਮਣੀ ਕਮੇਟੀ ਲਿਆ।
ਜੀ, ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਹੈ ਔਰ ਉਹ ਸੜਕ ਬੜੇ ਲੰਮੇ ਸਮੇਂ ਤੋਂ ਸੜਕ ਵਿੱਚ ਵੱਡੇ ਵੱਡੇ ਟੋਏ ਪਏ ਆ ਔਰ ਕਿਸੇ ਨੇ ਉਹਦੀ ਸਾਰ ਨਹੀਂ ਲਈ ਔਰ ਉਹ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਉਸ ਸੜਕ ਨੂੰ ਬਣਾਉਣ ਦੇ ਲਈ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਆ ਜਿਹੜੇ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹ ਕਰ ਰਹੇ, ਪਰ ਕੰਮ ਇਹ ਹੁੰਦਾ ਸਰਕਾਰਾਂ ਦਾ। ਔਰ ਇਸ ਤੋਂ ਪਹਿਲਾਂ ਗਡਕਰੀ ਸਾਹਿਬ ਨੇ ਉੱਥੇ ਇੱਕ ਨੀਂਹ ਪੱਥਰ ਰੱਖਿਆ ਸੀ, ਜੋ ਕੁਝ ਕਾਰਨਾਂ ਕਰਕੇ ਉਹ ਸੜਕ ਕੰਪਲੀਟ ਨਹੀਂ ਹੋ ਸਕੀ, ਨਾ ਪੰਜਾਬ ਸਰਕਾਰ ਦਾ ਔਰ ਨਾ ਕਿਸੇ ਨੇ ਧਿਆਨ ਦਿੱਤਾ। ਉਹਦੇ ਲਈ ਇੱਕ ਉਸ ਤੋਂ ਪਹਿਲਾਂ ਮੰਗ ਪੱਤਰ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਔਜਲਾ ਉਹਨਾਂ ਨੂੰ ਵੀ ਦਿੱਤਾ ਸੀ ਔਰ ਉਹਨਾਂ ਨੇ ਉੱਥੇ ਜਾ ਕੇ ਮੌਕਾ ਵੀ ਵੇਖਿਆ ਸੀ ਤੇ ਕਿਹਾ ਸੀ ਕਿ ਪਾਰਲੀਮੈਂਟ ਵਿੱਚ ਗੱਲ ਕਰਾਂਗੇ ਔਰ ਮੁੱਖ ਮੰਤਰੀ ਪੰਜਾਬ, ਚੀਫ ਸੈਕਟਰੀ ਪੰਜਾਬ ਔਰ ਗਡਕਰੀ ਸਾਹਿਬ ਨੂੰ ਉਹਨਾਂ ਨੇ ਮਿਲ ਕੇ ਮੁਲਾਕਾਤ ਵੀ ਕੀਤੀ ਸੀ ਇਸ ਵਿਸ਼ੇ ਤੇ। ਔਰ ਹੁਣ ਜਦੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਅੱਜ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ ਕਿਉਂਕਿ ਇਹ ਪੰਥ ਦਾ ਮਸਲਾ ਵਾ। ਇਸ ਤੋਂ ਇਲਾਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ, ਜਿਸ ਦੀ ਗੱਲ ਰਾਘਵ ਚੱਢੇ ਹੁਣਾਂ ਨੇ ਰਾਜ ਸਭਾ 'ਚ ਚੁੱਕੀ ਆ ਔਰ ਬਹੁਤ ਸਾਰੀਆਂ ਵਿਰਾਸਤਾਂ।